Dainik Savera T V ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ। ਇਸ ਵਕਤ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸਿੱਧਵਾਂ ਦੋਨਾ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਤੱਕ ਵੀ ਪਾਣੀ ਜਿਹੜਾ ਆ ਹੜ੍ਹਾਂ ਦਾ ਪਹੁੰਚ ਚੁੱਕਾ ਹੈ। ਇਹ ਪਹਿਲੀ ਵਾਰ ਹੋਇਆ ਛੱਤੀ ਸੈਂਤੀ ਸਾਲ ਦੇ ਵਿੱਚ ਕਿ ਜਿਹੜੇ ਹੜ੍ਹ ਨੇ ਉਹ ਦੁਆਬੇ ਦੇ ਏਰੀਏ ਵਿੱਚ ਮਾਰ ਕਰਦੇ ਪਏ ਨੇ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ, ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿਸੇ ਡੈਮ ਦੇ ਗੇਟ ਖੁੱਲੇ ਹੁੰਦੇ ਨੇ, ਇਸ ਤਰੀਕੇ ਦੇ ਨਾਲ ਇਹ ਪਾਣੀ ਦਾ ਵਹਾਅ ਹੈ। ਪਿੱਛੋਂ ਬਹੁਤ ਤੇਜ਼ੀ ਦੇ ਨਾਲ ਇਹ ਪਾਣੀ ਆ ਰਿਹਾ ਹੈ। ਸੋ ਦੋ ਤਿੰਨ ਦਿਨ ਹੋ ਚੁੱਕੇ ਨੇ ਪਾਣੀ ਨੂੰ ਇਸੇ ਤਰ੍ਹਾਂ ਚੱਲਦਿਆਂ ਨਾ। ਔਰ ਇਸ ਪਾਸੇ ਮੈਂ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਕਿ ਜਿੰਨਾ ਵੀ ਝੋਨਾ ਹੈ, ਜਿੰਨੀ ਵੀ ਫਸਲ ਹੈ, ਸਾਰੀ ਖਰਾਬ ਹੋ ਚੁੱਕੀ ਹੈ। ਬਹੁਤ ਤੇਜ਼ੀ ਦੇ ਨਾਲ ਪਾਣੀ ਅੱਗੇ ਜਿਹੜਾ ਵੱਧ ਰਿਹਾ, ਅੱਗੇ ਜਿਹੜੇ ਜਿੰਨੇ ਵੀ ਪਿੰਡ ਨੇ ਉਹਨਾਂ ਤੱਕ ਇਹ ਜਿਹੜਾ ਪਾਣੀ ਜਾ ਰਿਹਾ ਹੈ। ਔਰ ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਦੂਸਰੇ ਪਾਸੇ ਦੀਆਂ। ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਪਿੰਡ ਦੇ ਮੋਤਵਾਰ ਸੱਜਣ ਸਾਡੇ ਨਾਲ ਇੱਥੇ ਖੜੇ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਆ ਕਿ ਪਾਣੀ ਇੰਨਾ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ ਕਿ ਬਿਲਕੁਲ ਸਾਹਮਣੇ ਤੁਸੀਂ ਸੜਕ ਦੇ ਥੱਲਿਓਂ ਜਿਹੜਾ ਪਾਣੀ ਉੱਪਰ ਆਉਂਦਾ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਪਾਣੀ ਜਿਹੜਾ ਆ ਇਹ ਸੜਕ ਦੇ ਥੱਲਿਓਂ ਉੱਪਰ ਆ ਰਿਹਾ, ਕਿਉਂਕਿ ਇਹ ਪਾਣੀ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਹੈ ਕਿ ਜੇਕਰ ਇਹ ਪਾਣੀ ਨਾ ਰੁਕਿਆ ਜਾਂ ਫਿਰ ਬਾਰਿਸ਼ਾਂ ਨਾ ਰੁਕੀਆਂ ਤਾਂ ਇਹ ਸੜਕ ਵੀ ਸੰਧੂ ਚੱਠਾ ਦੀ ਸੜਕ ਵਾਂਗੂ ਟੁੱਟ ਸਕਦੀ ਹੈ, ਕਿਉਂਕਿ ਥੱਲੋਂ ਜਿਹੜੀ ਇਸ ਸੜਕ ਦੀ ਮਿੱਟੀ ਵੀ ਨਿਕਲ ਚੁੱਕੀ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਉਹ ਬਿਲਕੁਲ ਸਾਹਮਣੇ ਜਿੱਥੇ ਪਾਣੀ ਦਾ ਵਹਾਅ ਤੇਜ਼ ਹੈ, ਇਸ ਪਾਸਿਓਂ ਵੀ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਸੋ ਇਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਭਰ ਚੁੱਕਾ ਹੈ। ਸੋ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰੇ ਲਵਪ੍ਰੀਤ ਸਿੰਘ ਆ, ਪਿੰਡ ਹਾਂਜੀ ਸਿੱਧਵਾਂ ਦੋਨਾਂ ਤੋਂ ਵੀਰੇ।
ਇਸੇ ਪਿੰਡ ਤੋਂ, ਸਿੱਧਵਾਂ ਦੋਨਾਂ ਤੋਂ? ਬਾਈ ਜੀ, ਬਹੁਤ ਮੈਂ ਲੱਗਦਾ ਕਿ ਦੁਆਬੇ ਵਾਲਾ ਜਿਹੜਾ ਸਾਡਾ ਏਰੀਆ ਕਿਤੇ ਨਾ ਕਿਤੇ ਬਚਾ ਰਹਿੰਦਾ ਸੀ, ਪਰ ਹੁਣ ਅਠਾਸੀ ਤੋਂ ਬਾਅਦ ਇੱਥੇ ਵੀ ਜਿਹੜਾ ਆ ਪਾਣੀ ਪਹੁੰਚ ਗਿਆ, ਫਸਲਾਂ ਬਰਬਾਦ ਹੋ ਚੁੱਕੀਆਂ ਕਿਸਾਨਾਂ ਦੀਆਂ।
ਬਿਲਕੁਲ ਭਾਜੀ, ਇਹ
ਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਜੀ ਅਸੀਂ ਇੱਥੇ ਹੁਣ ਦੁਆਬਾ ਏਰੀਆ ਸਭ ਤੋਂ ਸੇਫ ਏਰੀਆ ਅਸੀਂ ਮੰਨਦੇ ਹਾਂ ਕਿ ਬਾਕੀ ਸਾਰੇ ਜਣੇ ਪਾਣੀ ਆ ਜਾਂਦਾ, ਦੁਆਬਾ ਏਰੀਆ ਐਸਾ ਵਾ ਕਿ ਇੱਥੇ ਛੇਤੀ ਕਿਤੇ ਪਾਣੀ ਨਹੀਂ ਆਉਂਦਾ, ਕਿਉਂਕਿ ਨਾ ਲਾਗੇ ਕੋਈ ਦਰਿਆਈ ਏਰੀਆ ਹੈ ਨਹੀਂ, ਸਾਡਾ ਏਰੀਆ ਸੇਫ ਹੀ। ਪਰ ਆਹ ਜਿਹੜੇ ਦੋ ਚਾਰ ਦਿਨ ਪੰਜ ਦਿਨ ਤੋਂ ਲਗਾਤਾਰ ਮੀਂਹ ਪੈ ਰਹੇ ਆ ਜਿਹੜੇ ਬੰਦ ਨਹੀਂ ਹੋਏ, ਉਹਦੇ ਕਾਰਨ ਜਿਹੜਾ ਸਾਡੇ ਪਿੱਛੇ ਪਿੰਡਾਂ ਦੇ ਪਿੰਡ ਜਿਹੜੇ ਜਿਹੜੀਆਂ ਖੇਤੀਆਂ ਵਾ ਨਾ, ਸਾਡੇ ਨਾਲ ਦੇ ਲਾਗੇ ਮੰਨਣਾ ਪਿੰਡ ਆ, ਉਦੋਂ ਪਿੱਛੇ ਖੰਨ ਵਾਲੇ ਆ, ਉਦੋਂ ਪਿੱਛੇ ਬਲੇਰਾ ਵਾ, ਉਹ ਸਾਰਾ ਪਾਣੀ ਇਕੱਠਾ ਹੋ ਕੇ ਜਿੱਦਾਂ ਜਿੱਦਾਂ ਏਰੀਆ ਵਾ ਗਾਂਹ ਦੀ ਗਾਂਹ ਤੁਰਦਾ ਵਾ ਤੇ ਉਹ ਪਾਣੀ ਜਿਹੜਾ ਇਸ ਟਾਈਮ ਖੇਤਾਂ ਦੇ ਵਿੱਚ ਇਕੱਠਾ ਹੋ ਚੁੱਕਾ। ਹੁਣ ਬਹੁਤੇ ਯਾਰ ਵੀਰ ਹਰੇਕ ਜਿਹਦਾ ਨੁਕਸਾਨ ਹੁੰਦਾ ਉਹ ਚਾਹੁੰਦਾ ਕਿ ਅੱਗੇ ਪਾਣੀ ਕੱਢ ਦਿੱਤਾ ਜਾਵੇ, ਪਰ ਜੇ ਅੱਗੇ ਵੀ ਜਿਹੜੇ ਆਪਣੇ ਪਰਿਵਾਰ ਹੀ ਆਪਣੇ ਹੀ ਕਿਸਾਨ ਆ, ਉਹ ਜਿੰਨਾ ਵੱਧ ਤੋਂ ਵੱਧ ਨੁਕਸਾਨ ਹੋਈ ਜਾਂਦਾ।
ਹੂੰ ਹੂੰ ਜੀ।
ਹੁਣ ਤਾਂ ਮਹਾਰਾਜ ਮਿਹਰ ਰੱਖੇ ਤੇ ਜਿਹੜਾ ਮੀਂਹ ਨਾ ਪੈਣ ਤੇ ਫੇਰ ਹੀ ਆ, ਸਾਨੂੰ ਮੀਂਹਾਂ ਨੇ ਮਾਰ ਦਿੱਤਾ ਆਹ ਜਿਹੜਾ ਕੰਮ ਕਰ ਦਿੱਤਾ।
ਅੱਛਾ, ਪਿਛਲੀ ਵਾਰ ਵੀ ਜਿਹੜੇ ਹੜ੍ਹ ਆਏ ਸੀਗੇ ਤੇਈ ਦੇ ਵਿੱਚ, ਮੈਨੂੰ ਲੱਗਦਾ ਵੀ ਦੋ ਤਿੰਨ ਸਾਲ ਪਹਿਲਾਂ ਆਏ ਸੀਗੇ, ਉਦੋਂ ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਦੋਂ ਤਾਂ ਨਹੀਂ ਬਚਾਅ ਸੀ?
ਨਹੀਂ, ਸਾਡੇ ਉਸ ਟਾਈਮ ਕੋਈ ਨੁਕਸਾਨ ਨਹੀਂ ਨਹੀਂ ਹੋਇਆ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਦੋਂ ਉੱਧਰ ਹੜ੍ਹ ਆਏ ਆ ਪਿੱਛੇ, ਉਦੋਂ ਵੀ ਸਾਡੇ ਪਿੰਡ ਨੇ ਵੀ ਬਹੁਤ ਰਾਹਤ ਸਮੱਗਰੀ ਖਾਲਸਾ ਏਡ ਨੂੰ ਦਸ ਲੱਖ ਗਿਆਰਾਂ ਹਜ਼ਾਰ ਰੁਪਈਆ ਪਿੰਡ ਨੇ ਇਕੱਠਾ ਕਰਕੇ ਡੋਨੇਟ ਕੀਤਾ ਸਾਂਝੇ ਤੌਰ ਤੇ।
ਜੀ ਜੀ ਜੀ
ਤੇ ਕਿਉਂਕਿ ਅਸੀਂ ਸਾਰੇ ਜਣੇ ਅੱਜ ਵੀ ਸੋਚ ਰਹੇ ਆ ਕਿ ਆਪਾਂ ਉੱਧਰ ਜਾ ਕੇ ਆਪਣੇ ਭਰਾਵਾਂ ਦੀ ਹੈਲਪ ਕਰੀਏ।
ਮੈਂ ਮੈਂ ਇੱਥੇ ਇਸੇ ਗੱਲ ਤੇ ਆਉਣ ਲੱਗਾ ਸੀ। ਪਿਛਲੀ ਵਾਰੀ ਅਸੀਂ ਵੀ ਇਹ ਤਸਵੀਰਾਂ ਦੇਖੀਆਂ ਸੀਗੀਆਂ ਕਿ ਜਿਨ੍ਹਾਂ ਦੇ ਹੜ੍ਹ ਨਹੀਂ ਆਏ ਸੀ, ਫਸਲਾਂ ਖਰਾਬ ਨਹੀਂ ਹੋਈਆਂ ਸੀ, ਉਹ ਡੰਗਰ ਡੰਗਰਾਂ ਵਾਸਤੇ ਚਾਰਾ ਵਗੈਰਾ ਹਨਾ ਖੁਦ ਆਪਣੇ ਖੇਤ ਵਿੱਚੋਂ ਵੱਢ ਕੇ ਲੈ ਕੇ, ਕੁਤਰ ਕੇ ਲੈ ਕੇ ਆਉਂਦੇ ਸੀਗੇ।
ਬਿਲਕੁਲ ਬਿਲਕੁਲ
ਪਰ ਹੁਣ ਸਾਰੇ ਪਾਸੇ ਇਹ ਮਾਹੌਲ ਹੋਇਆ ਵੀ ਗੁਜ਼ਾਰਾ ਕਿਸ ਤਰ੍ਹਾਂ ਕਰ ਸਕਦੇ ਆ, ਕਿਸ ਤਰ੍ਹਾਂ ਪਸ਼ੂ ਨੂੰ ਚਾਰਾ ਦੇ ਸਕਦੇ ਆ?
ਬਿਲਕੁਲ ਬਿਲਕੁਲ ਭਾਜੀ, ਹੁਣ ਜਿਹੜੇ ਆਪਾਂ ਇਸ ਟਾਈਮ ਆਪਾਂ ਚੱਲ ਰਹੇ ਆਂਗੇ ਅਚਾਰ ਤੇ, ਹੁਣ ਵੀ ਹੁਣ ਪਿੱਛੇ ਪਾਣੀ ਆਇਆ ਪੱਤਣਾਂ ਦੇ ਲਾਗੇ, ਹੁਣ ਮੁੰਡਿਆਂ ਦਾ ਉੱਥੇ ਫੋਨ ਆਉਣ ਡਿਆ, ਭਾਜੀ ਸਾਡੇ ਪੱਠੇ ਜਿਹੜੇ ਮਰ ਗਏ ਆ, ਸਾਨੂੰ ਅਚਾਰ ਦੇ ਦਿਓ। ਸਾਡੇ ਲਾਗੇ ਛਾਗੇ ਜਿਹੜੇ ਅਚਾਰ ਬਣਾਉਂਦੇ ਆ, ਸੰਘਾ ਫਾਰਮ ਆ, ਉਹਨਾਂ ਤੋਂ ਅਚਾਰ ਹੀ ਤੇ ਸਾਡੇ ਲਾਗੇ ਖਤਮ ਹੋ ਗਿਆ। ਹੁਣ ਜਿਹੜੇ ਆਮ ਪੱਠੇ ਉਹ ਵੀ ਤੁਸੀਂ ਦੇਖ ਸਕਦੇ, ਉਹ ਵੀ ਜਿਹੜਾ ਪਾਣੀ ਆ ਪਾਣੀ ਨੇ ਦੱਬ ਲਿਆ। ਪਸ਼ੂਆਂ ਦਾ ਜਿਹੜਾ ਉਹ ਕਿੰਨਾ ਕੁ ਟਾਈਮ ਆਪਾਂ ਦੇ ਦੇਵਾਂ, ਕਿੱਥੋਂ ਲਿਆਵਾਂਗੇ ਸਾਰਾ, ਕਿਉਂਕਿ ਚੀਜ਼ਾਂ ਤੇ ਸੀਮਿਤ ਹੀ ਆ। ਜਦੋਂ ਜਦੋਂ ਆਪਣੇ ਖੇਤ ਹੀ ਡੁੱਬ ਗਏ ਤੇ ਚਾਰਾ ਕਿੱਥੋਂ ਆਉਣਾ ਤੇ ਕਿੱਥੋਂ ਚੀਜ਼ਾਂ ਆਉਣੀਆਂ? ਇਹ ਸਾਰਾ ਚੀਜ਼ਾਂ ਦਾ ਹੀ ਕਰਕੇ ਇਹ ਦੁਆਬਾ ਏਰੀਆ ਹੋਰ ਆਪਣੇ ਏਰੀਏ ਸਾਰੇ ਜਣੇ ਆਪਾਂ ਕਹਿੰਦੇ ਕਿ ਆਪਾਂ ਉੱਧਰ ਜਾ ਕੇ ਸੇਵਾ ਕਰੀਏ। ਸਾਡਾ ਵੀ ਇੱਦਾਂ ਹੀ ਧਿਆਨ ਸੀਗਾ ਕਿ ਆਪਾਂ ਆਪਣੇ ਤੌਰ ਤੇ ਹਰੇਕ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰ ਲਈਏ, ਪਰ ਜਦੋਂ ਬੰਦਾ ਆਪ ਹੀ ਡੁੱਬ ਗਿਆ ਤਾਂ ਫਿਰ ਕਿਸੇ ਦੀ ਹੈਲਪ ਕੀ ਕਰੂਗਾ?
ਅੱਛਾ ਬਾਈ ਜੀ, ਜੇ ਮੈਂ ਇਸ ਖੱਤੇ ਦੀ ਗੱਲ ਕਰਾਂ, ਇਸ ਖੇਤ ਦੀ, ਇਹਦੀ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ, ਇਹਦੀ ਡੂੰਘਾਈ ਕਿੰਨੀ ਕੁ ਹੋ ਸਕਦੀ ਹੈ?
ਇਹ ਭਾਜੀ ਤਿੰਨ ਕੁ ਫੁੱਟ, ਸਾਢੇ ਤਿੰਨ ਫੁੱਟ ਨੀਵਾਂ ਵਾ।
ਤਿੰਨ ਫੁੱਟ ਨੀਵਾਂ ਆ ਤੇ ਉੱਪਰ ਮੈਨੂੰ ਲੱਗਦਾ ਵੀ ਚਾਰ ਪੰਜ ਫੁੱਟ ਤੱਕ ਪਾਣੀ ਚੜ ਗਿਆ।
ਹਾਂਜੀ, ਚੜ ਗਿਆ ਜੀ, ਚੜ ਗਿਆ ਭਾਜੀ।
ਮੈਂ ਇਹ ਜਿਹੜੀ ਤਸਵੀਰਾਂ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹ ਇਹ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੰਨਾ ਇਹਦੇ ਵਿੱਚ ਇੱਥੇ ਫਸਲ ਸੀ ਉਹ ਸਾਰੀ ਖਰਾਬ ਹੋ ਚੁੱਕੀ ਹੈ। ਇਧਰ ਪੱਠੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਪੰਜ ਫੁੱਟ ਤੱਕ ਪਾਣੀ ਚੜ ਚੁੱਕਾ ਹੈ। ਸੋ ਇਸ ਦੇ ਨਾਲ ਜਿਹੜਾ ਪਰਲੇ ਪਾਸੇ ਥੋੜਾ ਅੱਗੇ ਆ ਕੇ ਕੈਮਰਾ ਮਾਰਿਓ, ਬਿਲਕੁਲ ਸਾਹਮਣੇ ਜਿਹੜਾ ਮਕਾਨ ਹੈ ਉਸ ਦੇ ਉੱਪਰ ਵੀ ਨੁਕਸਾਨ ਹੋ ਸਕਦਾ, ਕਿਉਂਕਿ ਨੀਆਂ ਦੇ ਵਿੱਚ ਪਾਣੀ ਪੈ ਜਾਂਦਾ, ਫਿਰ ਮਕਾਨ ਜਿਹੜੇ ਉਹ ਟਿੱਠਣੇ ਸ਼ੁਰੂ ਹੋ ਜਾਂਦੇ ਨੇ। ਸੋ ਬਹੁਤ ਵੱਡੇ ਨੁਕਸਾਨ ਹੋਏ ਨੇ ਕਿਸਾਨਾਂ ਨੂੰ ਇਸ ਵੇਲੇ, ਕਿਉਂਕਿ ਦੁਆਬੇ ਦਾ ਏਰੀਆ ਮੰਨਿਆ ਜਾਂਦਾ ਸੀ ਕਿ ਦੁਆਬੇ ਦੇ ਏਰੀਆ ਦੇ ਵਿੱਚ ਜਿਹੜਾ ਕਿਸਾਨ ਹੈ ਉਹ ਕਿਤੇ ਨਾ ਕਿਤੇ ਜਦੋਂ ਹੜ੍ਹ ਦੀ ਸਥਿਤੀ ਬਣਦੀ ਹੈ, ਜਿੱਥੇ ਲੋਕ ਹੜ੍ਹ ਦੀ ਚਪੇਟ ਦੇ ਵਿੱਚ ਆਉਂਦੇ ਨੇ, ਡੰਗਰ ਬੱਚਾ ਜਿਹੜਾ ਉੱਥੇ ਭੁੱਖ ਦੇ ਨਾਲ ਤੜਫ ਰਿਹਾ ਹੁੰਦਾ, ਤੇ ਦੁਆਬੇ ਦਾ ਕਿਸਾਨ ਸਪੈਸ਼ਲ ਜਾ ਕੇ ਆਪਣੇ ਖੱਤਿਆਂ ਵਿੱਚੋਂ ਪੱਠੇ ਵੱਢ ਕੇ ਕੁਤਰ ਕੇ ਉੱਥੇ ਦੇਣ ਜਾਂਦਾ ਸੀ। ਪਰ ਹੁਣ ਇਸ ਵੇਲੇ ਸਥਿਤੀ ਜਿਹੜੀ ਇਹ ਬਣ ਚੁੱਕੀ ਹੈ ਕਿ ਜਿਹੜੇ ਦੁਆਬੇ ਦਾ ਕਿਸਾਨ ਹੈ ਖੁਦ ਡੁੱਬ ਚੁੱਕਾ ਹੈ, ਕਿਉਂਕਿ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ, ਝੋਨਾ ਵੀ ਖਰਾਬ ਹੋ ਚੁੱਕਾ ਹੈ, ਲਗਾਤਾਰ ਪਾਣੀ ਇੱਥੇ ਤਾਂਹ ਨੂੰ ਚੜ ਰਿਹਾ, ਇਸ ਪਾਸੇ ਪੱਠੇ ਬੀਜੇ ਸਨ ਉਹ ਵੀ ਖਰਾਬ ਹੋ ਚੁੱਕੇ ਨੇ। ਸੋ ਬਹੁਤ ਭਿਆਨਕ ਤਸਵੀਰਾਂ ਨੇ, ਕਿਉਂਕਿ ਜੇ ਆਪਾਂ ਅਗਲੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੱਛੋਂ ਪਿੰਡਾਂ ਤੋਂ ਪਾਣੀ ਆ ਕੇ ਉਹ ਜਿਹੜੇ ਅਗਲੇ ਪਿੰਡਾਂ ਨੂੰ ਤੋਰਦਾ ਪਿਆ ਤੇ ਇੱਥੋਂ ਜਿਹੜਾ ਪਾਣੀ ਅਗਲੇ ਪਾਸੇ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਵੱਧ ਹੁੰਦੀ ਹੈ ਤਾਂ ਹੋਰ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ।
ਇਹ ਸ਼ਾਰਟ ਲੈ ਲਓ ਬਸ ਜਿਹੜਾ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਦਵਿੰਦਰ ਮੰਡ। ਇਸ ਵਕਤ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸਿੱਧਵਾਂ ਦੋਨਾ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਤੱਕ ਵੀ ਪਾਣੀ ਜਿਹੜਾ ਆ ਹੜ੍ਹਾਂ ਦਾ ਪਹੁੰਚ ਚੁੱਕਾ ਹੈ। ਇਹ ਪਹਿਲੀ ਵਾਰ ਹੋਇਆ ਛੱਤੀ ਸੈਂਤੀ ਸਾਲ ਦੇ ਵਿੱਚ ਕਿ ਜਿਹੜੇ ਹੜ੍ਹ ਨੇ ਉਹ ਦੁਆਬੇ ਦੇ ਏਰੀਏ ਵਿੱਚ ਮਾਰ ਕਰਦੇ ਪਏ ਨੇ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ, ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਿਸੇ ਡੈਮ ਦੇ ਗੇਟ ਖੁੱਲੇ ਹੁੰਦੇ ਨੇ, ਇਸ ਤਰੀਕੇ ਦੇ ਨਾਲ ਇਹ ਪਾਣੀ ਦਾ ਵਹਾਅ ਹੈ। ਪਿੱਛੋਂ ਬਹੁਤ ਤੇਜ਼ੀ ਦੇ ਨਾਲ ਇਹ ਪਾਣੀ ਆ ਰਿਹਾ ਹੈ। ਸੋ ਦੋ ਤਿੰਨ ਦਿਨ ਹੋ ਚੁੱਕੇ ਨੇ ਪਾਣੀ ਨੂੰ ਇਸੇ ਤਰ੍ਹਾਂ ਚੱਲਦਿਆਂ ਨਾ। ਔਰ ਇਸ ਪਾਸੇ ਮੈਂ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਕਿ ਜਿੰਨਾ ਵੀ ਝੋਨਾ ਹੈ, ਜਿੰਨੀ ਵੀ ਫਸਲ ਹੈ, ਸਾਰੀ ਖਰਾਬ ਹੋ ਚੁੱਕੀ ਹੈ। ਬਹੁਤ ਤੇਜ਼ੀ ਦੇ ਨਾਲ ਪਾਣੀ ਅੱਗੇ ਜਿਹੜਾ ਵੱਧ ਰਿਹਾ, ਅੱਗੇ ਜਿਹੜੇ ਜਿੰਨੇ ਵੀ ਪਿੰਡ ਨੇ ਉਹਨਾਂ ਤੱਕ ਇਹ ਜਿਹੜਾ ਪਾਣੀ ਜਾ ਰਿਹਾ ਹੈ। ਔਰ ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਦੂਸਰੇ ਪਾਸੇ ਦੀਆਂ। ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਪਿੰਡ ਦੇ ਮੋਤਵਾਰ ਸੱਜਣ ਸਾਡੇ ਨਾਲ ਇੱਥੇ ਖੜੇ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਆ ਕਿ ਪਾਣੀ ਇੰਨਾ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ ਕਿ ਬਿਲਕੁਲ ਸਾਹਮਣੇ ਤੁਸੀਂ ਸੜਕ ਦੇ ਥੱਲਿਓਂ ਜਿਹੜਾ ਪਾਣੀ ਉੱਪਰ ਆਉਂਦਾ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਪਾਣੀ ਜਿਹੜਾ ਆ ਇਹ ਸੜਕ ਦੇ ਥੱਲਿਓਂ ਉੱਪਰ ਆ ਰਿਹਾ, ਕਿਉਂਕਿ ਇਹ ਪਾਣੀ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਹੈ ਕਿ ਜੇਕਰ ਇਹ ਪਾਣੀ ਨਾ ਰੁਕਿਆ ਜਾਂ ਫਿਰ ਬਾਰਿਸ਼ਾਂ ਨਾ ਰੁਕੀਆਂ ਤਾਂ ਇਹ ਸੜਕ ਵੀ ਸੰਧੂ ਚੱਠਾ ਦੀ ਸੜਕ ਵਾਂਗੂ ਟੁੱਟ ਸਕਦੀ ਹੈ, ਕਿਉਂਕਿ ਥੱਲੋਂ ਜਿਹੜੀ ਇਸ ਸੜਕ ਦੀ ਮਿੱਟੀ ਵੀ ਨਿਕਲ ਚੁੱਕੀ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਉਹ ਬਿਲਕੁਲ ਸਾਹਮਣੇ ਜਿੱਥੇ ਪਾਣੀ ਦਾ ਵਹਾਅ ਤੇਜ਼ ਹੈ, ਇਸ ਪਾਸਿਓਂ ਵੀ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਸੋ ਇਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਭਰ ਚੁੱਕਾ ਹੈ। ਸੋ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰੇ ਲਵਪ੍ਰੀਤ ਸਿੰਘ ਆ, ਪਿੰਡ ਹਾਂਜੀ ਸਿੱਧਵਾਂ ਦੋਨਾਂ ਤੋਂ ਵੀਰੇ।
ਇਸੇ ਪਿੰਡ ਤੋਂ, ਸਿੱਧਵਾਂ ਦੋਨਾਂ ਤੋਂ? ਬਾਈ ਜੀ, ਬਹੁਤ ਮੈਂ ਲੱਗਦਾ ਕਿ ਦੁਆਬੇ ਵਾਲਾ ਜਿਹੜਾ ਸਾਡਾ ਏਰੀਆ ਕਿਤੇ ਨਾ ਕਿਤੇ ਬਚਾ ਰਹਿੰਦਾ ਸੀ, ਪਰ ਹੁਣ ਅਠਾਸੀ ਤੋਂ ਬਾਅਦ ਇੱਥੇ ਵੀ ਜਿਹੜਾ ਆ ਪਾਣੀ ਪਹੁੰਚ ਗਿਆ, ਫਸਲਾਂ ਬਰਬਾਦ ਹੋ ਚੁੱਕੀਆਂ ਕਿਸਾਨਾਂ ਦੀਆਂ।
ਬਿਲਕੁਲ ਭਾਜੀ, ਇਹ
ਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਜੀ ਅਸੀਂ ਇੱਥੇ ਹੁਣ ਦੁਆਬਾ ਏਰੀਆ ਸਭ ਤੋਂ ਸੇਫ ਏਰੀਆ ਅਸੀਂ ਮੰਨਦੇ ਹਾਂ ਕਿ ਬਾਕੀ ਸਾਰੇ ਜਣੇ ਪਾਣੀ ਆ ਜਾਂਦਾ। ਦੁਆਬਾ ਏਰੀਆ ਐਸਾ ਵਾ ਕਿ ਇੱਥੇ ਛੇਤੀ ਕਿਤੇ ਪਾਣੀ ਨਹੀਂ ਆਉਂਦਾ, ਕਿਉਂਕਿ ਨਾ ਲਾਗੇ ਕੋਈ ਦਰਿਆਈ ਏਰੀਆ ਹੈ ਨਹੀਂ, ਸਾਡਾ ਏਰੀਆ ਸੇਫ ਹੀ। ਪਰ ਆਹ ਜਿਹੜੇ ਦੋ ਚਾਰ ਦਿਨ ਪੰਜ ਦਿਨ ਤੋਂ ਲਗਾਤਾਰ ਮੀਂਹ ਪੈ ਰਹੇ ਆ ਜਿਹੜੇ ਬੰਦ ਨਹੀਂ ਹੋਏ, ਉਹਦੇ ਕਾਰਨ ਜਿਹੜਾ ਸਾਡੇ ਪਿੱਛੇ ਪਿੰਡਾਂ ਦੇ ਪਿੰਡ ਜਿਹੜੇ ਜਿਹੜੀਆਂ ਖੇਤੀਆਂ ਵਾ ਨਾ, ਸਾਡੇ ਨਾਲ ਦੇ ਲਾਗੇ ਮੰਨਣਾ ਪਿੰਡ ਆ, ਉਦੋਂ ਪਿੱਛੇ ਖੰਨ ਵਾਲੇ ਆ, ਉਦੋਂ ਪਿੱਛੇ ਬਲੇਰਾ ਵਾ, ਉਹ ਸਾਰਾ ਪਾਣੀ ਇਕੱਠਾ ਹੋ ਕੇ ਜਿੱਦਾਂ ਜਿੱਦਾਂ ਏਰੀਆ ਵਾ ਗਾਂਹ ਦੀ ਗਾਂਹ ਤੁਰਦਾ ਵਾ ਤੇ ਉਹ ਪਾਣੀ ਜਿਹੜਾ ਇਸ ਟਾਈਮ ਖੇਤਾਂ ਦੇ ਵਿੱਚ ਇਕੱਠਾ ਹੋ ਚੁੱਕਾ। ਹੁਣ ਬਹੁਤੇ ਯਾਰ ਵੀਰ ਹਰੇਕ ਜਿਹਦਾ ਨੁਕਸਾਨ ਹੁੰਦਾ ਉਹ ਚਾਹੁੰਦਾ ਕਿ ਅੱਗੇ ਪਾਣੀ ਕੱਢ ਦਿੱਤਾ ਜਾਵੇ, ਪਰ ਜੇ ਅੱਗੇ ਵੀ ਜਿਹੜੇ ਆਪਣੇ ਪਰਿਵਾਰ ਹੀ ਆਪਣੇ ਹੀ ਕਿਸਾਨ ਆ, ਉਹ ਜਿੰਨਾ ਵੱਧ ਤੋਂ ਵੱਧ ਨੁਕਸਾਨ ਹੋਈ ਜਾਂਦਾ। ਹੁਣ ਤਾਂ ਮਹਾਰਾਜ ਮਿਹਰ ਰੱਖੇ ਤੇ ਜਿਹੜਾ ਮੀਂਹ ਨਾ ਪੈਣ ਤੇ ਫੇਰ ਹੀ ਆ, ਸਾਨੂੰ ਮੀਂਹਾਂ ਨੇ ਮਾਰ ਦਿੱਤਾ ਆਹ ਜਿਹੜਾ ਕੰਮ ਕਰ ਦਿੱਤਾ।
ਅੱਛਾ, ਪਿਛਲੀ ਵਾਰ ਵੀ ਜਿਹੜੇ ਹੜ੍ਹ ਆਏ ਸੀਗੇ ਤੇਈ ਦੇ ਵਿੱਚ, ਮੈਨੂੰ ਲੱਗਦਾ ਵੀ ਦੋ ਤਿੰਨ ਸਾਲ ਪਹਿਲਾਂ ਆਏ ਸੀਗੇ, ਉਦੋਂ ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਦੋਂ ਤਾਂ ਨਹੀਂ ਬਚਾਅ ਸੀ?
ਨਹੀਂ, ਸਾਡੇ ਉਸ ਟਾਈਮ ਕੋਈ ਨੁਕਸਾਨ ਨਹੀਂ ਨਹੀਂ ਹੋਇਆ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਦੋਂ ਉੱਧਰ ਹੜ੍ਹ ਆਏ ਆ ਪਿੱਛੇ, ਉਦੋਂ ਵੀ ਸਾਡੇ ਪਿੰਡ ਨੇ ਵੀ ਬਹੁਤ ਰਾਹਤ ਸਮੱਗਰੀ ਖਾਲਸਾ ਏਡ ਨੂੰ ਦਸ ਲੱਖ ਗਿਆਰਾਂ ਹਜ਼ਾਰ ਰੁਪਈਆ ਪਿੰਡ ਨੇ ਇਕੱਠਾ ਕਰਕੇ ਡੋਨੇਟ ਕੀਤਾ ਸਾਂਝੇ ਤੌਰ ਤੇ।
ਜੀ ਜੀ ਜੀ
ਤੇ ਕਿਉਂਕਿ ਅਸੀਂ ਸਾਰੇ ਜਣੇ ਅੱਜ ਵੀ ਸੋਚ ਰਹੇ ਆ ਕਿ ਆਪਾਂ ਉੱਧਰ ਜਾ ਕੇ ਆਪਣੇ ਭਰਾਵਾਂ ਦੀ ਹੈਲਪ ਕਰੀਏ।
ਮੈਂ ਮੈਂ ਇੱਥੇ ਇਸੇ ਗੱਲ ਤੇ ਆਉਣ ਲੱਗਾ ਸੀ। ਪਿਛਲੀ ਵਾਰੀ ਅਸੀਂ ਵੀ ਇਹ ਤਸਵੀਰਾਂ ਦੇਖੀਆਂ ਸੀਗੀਆਂ ਕਿ ਜਿਨ੍ਹਾਂ ਦੇ ਹੜ੍ਹ ਨਹੀਂ ਆਏ ਸੀ, ਫਸਲਾਂ ਖਰਾਬ ਨਹੀਂ ਹੋਈਆਂ ਸੀ, ਉਹ ਡੰਗਰ ਡੰਗਰਾਂ ਵਾਸਤੇ ਚਾਰਾ ਵਗੈਰਾ ਹਨਾ ਖੁਦ ਆਪਣੇ ਖੇਤ ਵਿੱਚੋਂ ਵੱਢ ਕੇ ਲੈ ਕੇ, ਕੁਤਰ ਕੇ ਲੈ ਕੇ ਆਉਂਦੇ ਸੀਗੇ।
ਬਿਲਕੁਲ ਬਿਲਕੁਲ
ਪਰ ਹੁਣ ਸਾਰੇ ਪਾਸੇ ਇਹ ਮਾਹੌਲ ਹੋਇਆ ਵੀ ਗੁਜ਼ਾਰਾ ਕਿਸ ਤਰ੍ਹਾਂ ਕਰ ਸਕਦੇ ਆ, ਕਿਸ ਤਰ੍ਹਾਂ ਪਸ਼ੂ ਨੂੰ ਚਾਰਾ ਦੇ ਸਕਦੇ ਆ?
ਬਿਲਕੁਲ ਬਿਲਕੁਲ ਭਾਜੀ, ਹੁਣ ਜਿਹੜੇ ਆਪਾਂ ਇਸ ਟਾਈਮ ਆਪਾਂ ਚੱਲ ਰਹੇ ਆਂਗੇ ਅਚਾਰ ਤੇ, ਹੁਣ ਵੀ ਹੁਣ ਪਿੱਛੇ ਪਾਣੀ ਆਇਆ ਪੱਤਣਾਂ ਦੇ ਲਾਗੇ, ਹੁਣ ਮੁੰਡਿਆਂ ਦਾ ਉੱਥੇ ਫੋਨ ਆਉਣ ਡਿਆ, ਭਾਜੀ ਸਾਡੇ ਪੱਠੇ ਜਿਹੜੇ ਮਰ ਗਏ ਆ, ਸਾਨੂੰ ਅਚਾਰ ਦੇ ਦਿਓ। ਸਾਡੇ ਲਾਗੇ ਛਾਗੇ ਜਿਹੜੇ ਅਚਾਰ ਬਣਾਉਂਦੇ ਆ, ਸੰਘਾ ਫਾਰਮ ਆ, ਉਹਨਾਂ ਤੋਂ ਅਚਾਰ ਹੀ ਤੇ ਸਾਡੇ ਲਾਗੇ ਖਤਮ ਹੋ ਗਿਆ। ਹੁਣ ਜਿਹੜੇ ਆਮ ਪੱਠੇ ਉਹ ਵੀ ਤੁਸੀਂ ਦੇਖ ਸਕਦੇ, ਉਹ ਵੀ ਜਿਹੜਾ ਪਾਣੀ ਆ ਪਾਣੀ ਨੇ ਦੱਬ ਲਿਆ। ਪਸ਼ੂਆਂ ਦਾ ਜਿਹੜਾ ਉਹ ਕਿੰਨਾ ਕੁ ਟਾਈਮ ਆਪਾਂ ਦੇ ਦੇਵਾਂ, ਕਿੱਥੋਂ ਲਿਆਵਾਂਗੇ ਸਾਰਾ, ਕਿਉਂਕਿ ਚੀਜ਼ਾਂ ਤੇ ਸੀਮਿਤ ਹੀ ਆ। ਜਦੋਂ ਜਦੋਂ ਆਪਣੇ ਖੇਤ ਹੀ ਡੁੱਬ ਗਏ ਤੇ ਚਾਰਾ ਕਿੱਥੋਂ ਆਉਣਾ ਤੇ ਕਿੱਥੋਂ ਚੀਜ਼ਾਂ ਆਉਣੀਆਂ? ਇਹ ਸਾਰਾ ਚੀਜ਼ਾਂ ਦਾ ਹੀ ਕਰਕੇ ਇਹ ਦੁਆਬਾ ਏਰੀਆ, ਹੋਰ ਆਪਣੇ ਏਰੀਏ ਸਾਰੇ ਜਣੇ ਆਪਾਂ ਕਹਿੰਦੇ ਕਿ ਆਪਾਂ ਉੱਧਰ ਜਾ ਕੇ ਸੇਵਾ ਕਰੀਏ। ਸਾਡਾ ਵੀ ਇੱਦਾਂ ਹੀ ਧਿਆਨ ਸੀਗਾ ਕਿ ਆਪਾਂ ਆਪਣੇ ਤੌਰ ਤੇ ਹਰੇਕ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰ ਲਈਏ, ਪਰ ਜਦੋਂ ਬੰਦਾ ਆਪ ਹੀ ਡੁੱਬ ਗਿਆ ਤਾਂ ਫਿਰ ਕਿਸੇ ਦੀ ਹੈਲਪ ਕੀ ਕਰੂਗਾ?
ਅੱਛਾ ਬਾਈ ਜੀ, ਜੇ ਮੈਂ ਇਸ ਖੱਤੇ ਦੀ ਗੱਲ ਕਰਾਂ, ਇਸ ਖੇਤ ਦੀ, ਇਹਦੀ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ, ਇਹਦੀ ਡੂੰਘਾਈ ਕਿੰਨੀ ਕੁ ਹੋ ਸਕਦੀ ਹੈ?
ਇਹ ਭਾਜੀ ਤਿੰਨ ਕੁ ਫੁੱਟ, ਸਾਢੇ ਤਿੰਨ ਫੁੱਟ ਨੀਵਾਂ ਵਾ।
ਤਿੰਨ ਫੁੱਟ ਨੀਵਾਂ ਆ ਤੇ ਉੱਪਰ ਮੈਨੂੰ ਲੱਗਦਾ ਵੀ ਚਾਰ ਪੰਜ ਫੁੱਟ ਤੱਕ ਪਾਣੀ ਚੜ ਗਿਆ।
ਹਾਂਜੀ, ਚੜ ਗਿਆ ਜੀ, ਚੜ ਗਿਆ ਭਾਜੀ।
ਮੈਂ ਇਹ ਜਿਹੜੀ ਤਸਵੀਰਾਂ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹ ਇਹ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੰਨਾ ਇਹਦੇ ਵਿੱਚ ਇੱਥੇ ਫਸਲ ਸੀ ਉਹ ਸਾਰੀ ਖਰਾਬ ਹੋ ਚੁੱਕੀ ਹੈ। ਇਧਰ ਪੱਠੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਪੰਜ ਫੁੱਟ ਤੱਕ ਪਾਣੀ ਚੜ ਚੁੱਕਾ ਹੈ। ਸੋ ਇਸ ਦੇ ਨਾਲ ਜਿਹੜਾ ਪਰਲੇ ਪਾਸੇ ਥੋੜਾ ਅੱਗੇ ਆ ਕੇ ਕੈਮਰਾ ਮਾਰਿਓ, ਬਿਲਕੁਲ ਸਾਹਮਣੇ ਜਿਹੜਾ ਮਕਾਨ ਹੈ ਉਸ ਦੇ ਉੱਪਰ ਵੀ ਨੁਕਸਾਨ ਹੋ ਸਕਦਾ, ਕਿਉਂਕਿ ਨੀਆਂ ਦੇ ਵਿੱਚ ਪਾਣੀ ਪੈ ਜਾਂਦਾ, ਫਿਰ ਮਕਾਨ ਜਿਹੜੇ ਉਹ ਟਿੱਠਣੇ ਸ਼ੁਰੂ ਹੋ ਜਾਂਦੇ ਨੇ। ਸੋ ਬਹੁਤ ਵੱਡੇ ਨੁਕਸਾਨ ਹੋਏ ਨੇ ਕਿਸਾਨਾਂ ਨੂੰ ਇਸ ਵੇਲੇ, ਕਿਉਂਕਿ ਦੁਆਬੇ ਦਾ ਏਰੀਆ ਮੰਨਿਆ ਜਾਂਦਾ ਸੀ ਕਿ ਦੁਆਬੇ ਦੇ ਏਰੀਆ ਦੇ ਵਿੱਚ ਜਿਹੜਾ ਕਿਸਾਨ ਹੈ ਉਹ ਕਿਤੇ ਨਾ ਕਿਤੇ ਜਦੋਂ ਹੜ੍ਹ ਦੀ ਸਥਿਤੀ ਬਣਦੀ ਹੈ, ਜਿੱਥੇ ਲੋਕ ਹੜ੍ਹ ਦੀ ਚਪੇਟ ਦੇ ਵਿੱਚ ਆਉਂਦੇ ਨੇ, ਡੰਗਰ ਬੱਚਾ ਜਿਹੜਾ ਉੱਥੇ ਭੁੱਖ ਦੇ ਨਾਲ ਤੜਫ ਰਿਹਾ ਹੁੰਦਾ, ਤੇ ਦੁਆਬੇ ਦਾ ਕਿਸਾਨ ਸਪੈਸ਼ਲ ਜਾ ਕੇ ਆਪਣੇ ਖੱਤਿਆਂ ਵਿੱਚੋਂ ਪੱਠੇ ਵੱਢ ਕੇ ਕੁਤਰ ਕੇ ਉੱਥੇ ਦੇਣ ਜਾਂਦਾ ਸੀ। ਪਰ ਹੁਣ ਇਸ ਵੇਲੇ ਸਥਿਤੀ ਜਿਹੜੀ ਇਹ ਬਣ ਚੁੱਕੀ ਹੈ ਕਿ ਜਿਹੜੇ ਦੁਆਬੇ ਦਾ ਕਿਸਾਨ ਹੈ ਖੁਦ ਡੁੱਬ ਚੁੱਕਾ ਹੈ, ਕਿਉਂਕਿ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ, ਝੋਨਾ ਵੀ ਖਰਾਬ ਹੋ ਚੁੱਕਾ ਹੈ, ਲਗਾਤਾਰ ਪਾਣੀ ਇੱਥੇ ਤਾਂਹ ਨੂੰ ਚੜ ਰਿਹਾ, ਇਸ ਪਾਸੇ ਪੱਠੇ ਬੀਜੇ ਸਨ ਉਹ ਵੀ ਖਰਾਬ ਹੋ ਚੁੱਕੇ ਨੇ। ਸੋ ਬਹੁਤ ਭਿਆਨਕ ਤਸਵੀਰਾਂ ਨੇ, ਕਿਉਂਕਿ ਜੇ ਆਪਾਂ ਅਗਲੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੱਛੋਂ ਪਿੰਡਾਂ ਤੋਂ ਪਾਣੀ ਆ ਕੇ ਉਹ ਜਿਹੜੇ ਅਗਲੇ ਪਿੰਡਾਂ ਨੂੰ ਤੋਰਦਾ ਪਿਆ ਤੇ ਇੱਥੋਂ ਜਿਹੜਾ ਪਾਣੀ ਅਗਲੇ ਪਾਸੇ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਵੱਧ ਹੁੰਦੀ ਹੈ ਤਾਂ ਹੋਰ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਇਹ ਸ਼ਾਰਟ ਲੈ ਲਓ ਬਸ ਜਿਹੜਾ।